ਹੋ ਗਏ। ਹਾਂਜੀ ਦੋਸਤੋ, ਚਲੀਏ। ਹਰਫਤਿਹ ਸਿੰਘ ਇੱਧਰ ਪੀ ਰਿਹਾ ਦੁੱਧ। ਤੇ ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਤੇ ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਤਿਆਰ ਸ਼ਿਆਰ ਆਪਾਂ ਹੋ ਗਏ ਹਾਂ। ਰਾਤ ਦੇ ਆਏ ਇੱਧਰ ਮੰਮੀ ਹੁਣਾਂ ਵੱਲ ਤੇ ਹੁਣ ਚੱਲੇ ਆ। ਤਿਆਰੀ ਸ਼ਿਆਰੀ ਹੁੰਦੀ ਪਈ ਹੈ। ਉਹ ਗੱਡੀ 'ਚ ਰਹਿਣ ਦੇਣਾ ਸਾਡਾ ਇੱਥੇ
ਉਹ ਤਾਂ
ਉਹ ਜਿਹੜਾ ਵਾਈਪਸ।
ਗੱਡੀ 'ਚ ਖੜਨਾ।
ਚਲੋ ਨਾ ਕਾਕੇ ਦੀ ਲੈ ਜੀ। ਆ ਮੇਰਾ ਬੈਗ ਵਧੀਆ ਪਰਸਨਲ। ਰੋਟੀ ਆ ਗਈ ਆਪਣੀ ਸਵੇਰ ਦੀ। ਤੇ ਹਰਫਤਿਹ ਸਿੰਘ ਉੱਠ ਕੇ ਚੱਲੇ ਹੁਣ ਸ਼ਾਪ ਤੇ।
ਨਹੀਂ।
ਦਾਦੀ ਪੋਤਾ ਡੇ ਫਿਰ।
ਚੋਰੀ, ਇਹ ਚੋਰੀ।
ਅਸੀਂ ਚੱਲੇ ਆ, ਗੱਡੀ ਕਰਨ ਦੇ ਬੈਕ। ਹਰਫਤਿਹ ਬਈ, ਹਰਫਤਿਹ ਬਈ, ਜਾ ਰਹੇ ਆ ਸ਼ਾਪ ਤੇ। ਦਸ ਵੱਜ ਚੁੱਕੇ। ਹਰਫਤਿਹ ਸਿੰਘ ਵੀ ਰੈਡੀ ਹੋ ਗਿਆ ਟਾਈਮ ਨਾਲ ਹੀ ਅੱਜ। ਅੱਜ ਦਸ ਵਜੇ ਨਾਲ ਚੱਲ ਪਏ ਆਪਾਂ। ਉੱਦਾਂ ਮੈਂ ਗਿਆਰਾਂ ਵਜੇ ਪਹੁੰਚੀਦਾ ਸ਼ਾਪ ਤੇ, ਫਿਰ ਵੀ ਇੰਨਾ ਟਾਈਮ ਹੋ ਹੀ ਜਾਣਾ ਕਿਉਂਕਿ ਰ- ਰਸਤੇ ਥੋੜ੍ਹਾ ਜਿਹਾ ਕੰਮ ਆ ਆਪਾਂ ਨੂੰ, ਕਰਦੇ ਕਰਾਉਂਦੇ ਇੰਨਾ ਕੰਮ ਹੋ ਹੀ ਜਾਣਾ, ਟਾਈਮ ਹੋ ਹੀ ਜਾਣਾ ਆਪਾਂ ਨੂੰ। ਫਿਰ ਮਿਲਦੇ ਹਾਂ ਤੁਹਾਨੂੰ ਸ਼ਾਪ ਤੇ ਜਾ ਕੇ ਫਿਰ। ਉਮਰਪੁਰਾ ਚੌਂਕ ਲੰਘ ਗਏ ਆਪਾਂ, ਜਾ ਜਾ ਰਹੇ ਹਾਂ ਸ਼ਾਪ ਤੇ। ਤੇ ਇਸੇ ਰੋਡ ਤੇ ਵੀ ਕਾਫੀ ਦੁਕਾਨਾਂ ਖੁੱਲ੍ਹ ਗਈਆਂ ਹੁਣ ਤੇ, ਹਨਾ। ਏਜੰਸੀ ਏਜੰਸੀਆਂ ਹੈਗੀਆਂ ਸਾਡੇ ਆ ਇਸ ਰੋਡ ਤੇ, ਜਲੰਧਰ ਰੋਡ ਤੇ। ਤੇ ਟੀ ਵੀ ਐਸ ਹਾਂਡਾ ਵਾਲਿਆਂ ਦੀਆਂ, ਬਜਾਜ ਵਾਲਿਆਂ ਦੀਆਂ, ਰੋਇਲ ਐਨਫੀਲਡ ਵਾਲਿਆਂ ਦੀਆਂ, ਸੈਮਸੰਗ ਵਾਲਿਆਂ ਦੀਆਂ। ਇੱਥੋਂ ਏਸੀ ਖੜਿਆ ਸੀ ਆਪਾਂ। ਹਾਂਜੀ ਖੁੱਤੀ ਜੀ, ਕੀ ਕਹਿੰਦੇ ਜੀ? ਗੱਡੀ ਚਲਾਉਣੀ ਫਿਰ? ਚਲਾਓ ਚਲੋ ਚਲੋ ਚਲਾਓ ਮੇਰਾ ਪੁੱਤ, ਗੱਡੀ ਚਲਾਓਗੇ? ਚਲਾਉਣੀ ਕਦੋਂ? ਫਤਿਹ ਇੱਧਰ ਵੇਖੋ, ਗੱਡੀ ਚਾਓ ਮੇਰਾ ਬਾਊ। ਹੈਂ, ਗੱਡੀ ਚਾਓ ਮੇਰਾ ਬਾਊ, ਗੱਡੀ ਚਾਓ ਚਾਓ ਚਾਓ। ਏਦਾਂ ਖਲੋ ਖਲੋਣਾ ਥੋੜੀ ਆ, ਗੱਡੀ ਵੀ ਚਲਾਉਣੀ ਆ। ਹੈਂ ਗੁੱਗੂ ਜਿਹਾ, ਗੁੱਗੂ ਜਿਹਾ ਮੇਰਾ ਗੁੱਗੂ ਜਿਹਾ ਨੀ, ਗੁੱਗੂ ਜਿਹਾ। ਹਮ। ਮੰਮੀ ਆਏ ਨਹੀਂ ਅਜੇ, ਕਰਨ ਗਈ ਉਹ ਦੁਕਾਨ ਤੇ, ਜਾਂਦੇ ਜਾਂਦੇ ਨੇ ਕੋਈ ਆਪਣਾ ਸਮਾਨ ਲੈਣਾ ਮਨਿਆਰੀ ਦਾ। ਚਲੋ ਤੇ ਆਪਾਂ ਖਲੋਤੇ ਆਂ, ਆਪਾਂ ਦੋਵੇਂ ਜਣੇ ਬੈਠੇ हैं ਗੱਡੀ ਮੇ, ਗਾੜੀ ਮੇ, ਦੋਨੋਂ ਦੋਨੋਂ ਬੈਠੇ हैं।
ਤੇ ਜਲਦੀ ਓਪਨ ਓਪਨ ਕਰੀਏ। ਹਾਂਜੀ, ਲੈ ਵੀ ਆ ਗਏ ਦੋਸਤ। ਹਾਂਜੀ ਦੋਸਤੋ, ਆ ਗਏ ਜੀ। ਚਲੋ ਅਭੀ ਜਾਏਂਗੇ, ਮੰਮੀ ਆ ਗਈ ਏ। ਆਪਾਂ ਆਏ ਸੀ ਘਰ, ਹਰ ਫਿਰ ਦੁੱਧ ਹੋ ਗਿਆ ਖਰਾਬ। ਦੁੱਧ ਲੈ ਕੇ ਤੇ ਗਰਮ ਕਰਕੇ ਮੈਂ ਕਿਹਾ ਚਲੋ ਲੈ ਰੋਟੀ ਖਾ ਜਾਂਦੇ ਨਾਲ ਹੀ। ਰੋਟੀ ਤੇ ਵੈਸੇ ਲੈਣ ਦੀ ਸੀ ਆਪਾਂ ਉੱਦਾਂ ਹੀ, ਮੰਮੀ ਨਾਲ ਮੰਮੀ ਨੇ ਸਵੇਰੇ ਪਕਾਤੀ ਰੋਟੀ ਤੇ ਆਪਾਂ ਲੈਣ ਦੇ ਇਧਰ ਤੋਂ। ਨੇ ਰੋਟੀ ਉਹ ਖਾਣ ਲੱਗੇ ਤੇ ਫਿਰ ਹਰ ਫਤਿਹ ਦੁੱਧ ਦੇਖਿਆ ਤੇ ਉਹ ਖਰਾਬ ਹੋ ਗਿਆ, ਤੇ ਮੈਂ ਕਿਹਾ ਚਲੋ ਘਰੇ ਜਾ ਕੇ ਫਿਰ ਰੋਟੀ ਖਾ ਲੈਂਦੇ ਹਾਂ। ਫਿਰ ਆਪਾਂ ਇੱਥੇ ਘਰੇ ਰੋਟੀ ਖਾਣ ਆ ਗਏ ਹਾਂ ਤੇ ਨਾਲੇ ਮੈਂ ਕਿਹਾ ਚਲੋ ਦੁੱਧ ਨੂੰ ਕਰ ਲੈਂਦੇ ਹਾਂ ਗਰਮ। ਆਹੋ, ਹਰ ਫਤਿਹ ਬਾਅਦ ਫਰਿੱਜ ਲਿਆਉਣੀ ਛੋਟੀ ਜਿਹੀ, ਆਪਾਂ ਉੱਥੇ ਰੱਖਾਂਗੇ ਨਿੱਕੀ ਜਿਹੀ ਫਰਿੱਜ। ਹਮ, ਚੱਲੀਏ ਚੱਲੀਏ, ਚਲੋ ਚੱਲੀਏ। ਆਹ ਫਲਾਵਰ ਰੱਖੇ ਆ ਕਿੰਨੇ ਘੈਂਟ। ਚੱਲੀਏ ਫਤਿਹ, ਉੱਠੋ, ਸਟੈਂਡ ਅਪ, ਇੱਕ ਦੋ ਤਿੰਨ ਚਾਰ। ਹੱਥ ਨਹੀਂ ਪਾਉਣਾ ਵੜਦਾ, ਹੱਥ ਨਹੀਂ ਪਾਉਣੇ, ਹੱਥ ਨਹੀਂ ਪਾਉਣੇ, ਨਹੀਂ ਪਾਉਣੇ। ਚਲੋ ਚਲੋ ਚੱਲੀਏ ਚੱਲੀਏ। ਕਹਿੰਦੇ ਪਾ ਲਿਆ ਦੁੱਧ ਫਿਰ, ਚਲੋ ਰੈਡੀ, ਚਲੋ ਚਲੋ ਪੁੱਤ ਰੈਡੀ। ਲਓ ਜੀ ਚੱਲ ਪਏ ਆ, ਟਾਈਮ ਹੋ ਗਿਆ ਸਾਢੇ ਸੱਤ ਦਾ। ਦੁਕਾਨ ਵਧਾਤੀ ਆਪਾਂ, ਲੱਭਣ ਨਹੀਂ ਡਿਆ ਕੋਈ, ਸ਼ੀਸ਼ਾ ਆਪਣਾ ਖਰਾਬ। ਹਾਂਜੀ ਹਰਫਤਿਹ ਜੀ ਇੱਧਰ। ਹਾਂਜੀ ਘਰ ਨੂੰ ਰਸਤੇ 'ਚੋਂ ਨਾ ਇੱਕ, ਇੱਕ ਆਪਾਂ ਦੁਕਾਨ, ਇੱਕ ਆਪਣੀ ਦੀਵਾਰ ਆ ਘਰੇ, ਉਹ ਹਾਈਲਾਈਟ ਕਰਨੀ ਆ ਤੇ ਉਹਦੇ ਵਾਸਤੇ ਵਾਲਪੇਪਰ ਤੇ ਮੈਂ ਲਿਆਂਦਾ ਸੀ ਉਦੋਂ ਅੰਮ੍ਰਿਤਸਰੋਂ, ਤੇ ਉਹ ਇੱਕ ਰੋਲ ਆਪਾਂ ਲਾਉਣਾ ਵਾ ਕਿਉਂਕਿ ਵੀਡੀਓ ਵੀਡੀਓ ਸ਼ੂਟ ਕਰਨੀ ਪੈਂਦੀ ਹੈ ਤੇ ਉਹਦੇ ਚੱਕਰ 'ਚ ਫਿਰ ਚਲੋ ਡਿਸਪਲੇ ਥੋੜ੍ਹੀ ਜਿਹੀ ਆਪਣਾ ਜਿਵੇਂ ਹੈ ਨਾ ਘਰੇ ਵੀ ਥੋੜ੍ਹਾ ਇੱਕ ਦੀਵਾਰ ਤਿਆਰ ਕਰ ਛੱਡ ਦੇਂਗੇ ਤੇ ਫੋਟੋ ਫੋਟੋ ਖਿੱਚਣ ਵਾਸਤੇ, ਜਿਵੇਂ ਕੋਈ ਵੀਡੀਓ ਵੀਡੀਓ ਸ਼ੂਟ ਕਰਨ ਵਾਸਤੇ ਹੈ ਨਾ। ਅਸੀਂ ਤੇ ਫਿਲਹਾਲ ਹਜੇ ਪਲਸਤਰ ਹੀ ਆ ਸਾਰਾ, ਕਿਉਂਕਿ ਅਸੀਂ ਆਪਣਾ ਹਜੇ ਕੁਛ ਵੀ ਨਹੀਂ ਨਾ ਕੀਤਾ ਘਰੇ, ਕੰਪਲੀਟ ਨਹੀਂ ਨਾ ਕੀਤਾ ਅਜੇ ਕਰ, ਤਾਂ ਕਰਕੇ ਫਿਰ ਚਲੋ ਮੈਂ ਇੱਕ ਦੀਵਾਰ ਥੋੜ੍ਹੀ ਜਿਹੀ ਹਾਈਲਾਈਟ ਕਰ ਦਿੰਦੇ, ਵਾਲਪੇਪਰ ਲਾ ਦਿੰਦੇ ਤੇ ਬਾਕੀ ਚਲੋ ਪਰਮਾਤਮਾ ਹੌਲੀ ਹੌਲੀ ਆਪੇ ਕਰੀ ਜਾਏਗਾ। ਹਾਂਜੀ ਚੱਲੀਏ ਫਤਿਹ ਬਾਈ, ਫਤਿਹ ਚੱਲੀਏ, ਚਲੋ ਚੱਲੀਏ। ਲੈ ਵੀ ਪਹੁੰਚ ਗਏ ਆ ਘਰ। ਹਾਂਜੀ ਮਿੱਠੂ, ਇੱਧਰ ਮਿੱਠੂ ਰਾਮ ਲੱਗਾ ਵਾ, ਆਉਂਦਿਆਂ ਲਾ ਲਿਆ ਹਰ ਫਤਿਹ ਨੇ ਤੇ ਆਹ ਵੇਖਣ ਨਹੀਂ ਡਿਆ ਤੇ ਸਾਨੂੰ ਵੇਖਣ ਡਾਇਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਇਦਾਂ ਕਰਦੇ ਜੀ। ਹੁਣ ਅੱਖਾਂ ਮਲ ਡਿਆ, ਨੀਂਦ ਆਉਣ ਡਈ ਹੁਣ ਲੱਗਦਾ। ਗਰਮੀ ਹੁੰਦੀ ਜਾਂਦੀ ਫਤਿਹ ਹੁਣ ਹਨਾ, ਗੰਮੀ ਹੋ ਗਈ ਗੰਮੀ। ਕੀ ਖਾਣਾ ਬਾਊ ਨੇ? ਉ- ਉੱਡੂ ਪੀਣਾ, ਉੱਡੂ ਹੈ, ਉੱਡੂ ਪੀਣਾ। ਲੈ ਵੀ ਚਾਹ ਆਪਣੀ ਆ ਚੁੱਕੀ ਗੁੜ ਵਾਲੀ, ਨਾਲ ਬ੍ਰੈਡ ਆ ਗਏ। ਮੈਂ ਕਿਹਾ ਚਲੋ ਫਿਰ ਨਾ ਫਿਰ ਡਿਸਪਲੇ ਕਰਨੀ ਆ ਉਧਰ ਦੀਵਾਰ ਦੀ, ਫਿਰ ਮੈਂ ਕਰਦੇ ਆ ਥੋੜ੍ਹੀ ਜਿਹੀ ਦੁਕਾਨ ਤੋਂ ਆਇਆ, ਮੈਂ ਕਿਹਾ ਰੈਸਟ ਕਰ ਲਈ ਨਾ, ਚਾਹ ਪੀ ਲਈ। ਹਾਂਜੀ
ਨਾਲ ਲੜਾਈ ਹੋ
ਹੈਂ?
ਥੋੜੀ ਲੜਾਈ ਵੀ ਹੋ ਗਈ ਲੱਗ
ਲੜਾਈ ਲੜਾਈ ਕਰ ਵੀ ਲਈ ਆਪਾਂ, ਦੋ ਮਿੰਟ ਹੋ ਗਏ ਬਸ। ਇਹੋ ਲੜਦੀ ਮੇਰੇ ਨਾਲ, ਮੈਂ ਥੋੜੀ ਲੜਦਾ।
ਹੂੰ, ਤੁਸੀਂ ਲੜੇ ਭਲਾ ਕਾਹਤੋਂ?
ਇਹੋ ਲੜਦੀ। ਤੇ ਮੇਰਾ ਪੁੱਤ ਫਿਰ ਜੇ ਮੇਰਾ ਪੁੱਤ ਫਿਰ ਸੁਲਾ ਕਰਾਉਂਦਾ ਸਾਡੀ ਦੋਵਾਂ ਦੀ। ਮੇਰਾ ਗੁੱਗੂ ਜਿਹਾ, ਮੇਰਾ ਚੋਨੂ ਜਿਹਾ ਹੀ ਹੈ ਨਾ। ਆਹੋ ਆਹੋ, ਇਹੋ ਇਹੋ ਸੁਲਾ ਕਰਾਉਂਦਾ, ਇਹੋ ਹੀ ਇਹੋ ਹੀ ਇਹੋ ਹੀ ਇਹੋ। ਹਮ, ਕਹਿ ਮੈਨੂੰ ਵੀ ਲਿਆ ਦਿਓ ਦੁੱਧ ਤੂੰ ਕੁਛ, ਆਪ ਚਾਹ ਪੀਣ ਲੱਗੇ, ਮੈਨੂੰ ਦੁੱਧ ਲਿਆ ਦਿਓ, ਮੈਨੂੰ ਕੌਫੀ ਲਿਆ ਦਿਓ ਕੋਈ ਹੈਂ।
ਕਹਿੰਦਾ ਹਮ।
ਵੀ ਆਹ ਆਪਾਂ ਰੋਲ ਲੈ ਕੇ ਆਏ ਸੀ ਅੰਮ੍ਰਿਤਸਰੋਂ, ਇਹ ਆਪਣਾ ਪਿਆ ਪੰਜ ਸੌ ਰੁਪਏ ਦਾ। ਇਹ 'ਚ ਚਾਲੀ ਪੰਜਾਹ ਕੁ ਫੁੱਟ ਦੱਸਦੇ ਆ, ਬਾਕੀ ਦੇ ਆਹ ਦੀਵਾਰ ਨੂੰ ਲਾਉਣਾ ਆਪਾਂ ਤੇ ਥੋੜ੍ਹਾ ਹਾਈਲਾਈਟ ਕਰ ਲੈਂਦੇ ਹਾਂ। ਟਾਈਮ ਹੋ ਚੁੱਕਾ ਹੁਣ ਸਾਢੇ ਨੌ ਦਾ ਤੇ ਕਰਨ ਰੋਟੀ ਪਾਣੀ ਬਣਾਉਣ ਡਈ ਆ ਤੇ ਮੈਂ ਚਲੋ ਚਰਾ ਲਾ ਲੈਂਦਾ। ਫਿਰ ਸਵੇਰੇ ਟਾਈਮ ਨਹੀਂ ਹੁੰਦਾ, ਸਵੇਰੇ ਫਿਰ ਆਪਾਂ ਜਾਣਾ ਹੁੰਦਾ ਸ਼ੌਪ 'ਤੇ। ਕਿਉਂ ਵੀ ਮੈਡਮ ਜੀ, ਤੁਸੀਂ ਕਰੋ ਤੇ ਮੈਂ ਫਿਰ ਆਪਣਾ ਉਹ ਬਲੇਡ ਜਿਹਾ ਹੈ ਕੋਈ ਕਰਨ ਹੈਂ, ਬਲੇਡ ਕਟਰ ਜਿਹਾ ਹੈਂ।
ਹੂੰ।
ਉਹ ਕੰਧ ਆਪਾਂ ਕਰਨੀ ਆ ਡਿਸਪਲੇ ਥੋੜ੍ਹੀ ਜਿਹੀ ਕਰਨੀ, ਜਾਂ ਮੁੜ ਕੇ ਬਾਅਦ 'ਚ ਜੋ ਵੀ ਸ਼ੀਟਾਂ ਲਾ ਦੇਣੀਆਂ ਸਾਰੇ ਘਰ ਦੇ ਵਿੱਚ। ਅਜੇ ਚਲੋ ਫਿਲਹਾਲ ਅਜੇ ਟਾਈਮ ਪਾਰ ਕਰਦੇ ਆ। ਤੇ ਆਹ ਬਲਬ ਲਿਆਂਦਾ ਇੱਥੇ ਲਾਉਣ ਵਾਸਤੇ, ਲਾਈਟ ਘੱਟ ਵਾ, ਕਈ ਵੇਲੇ ਫੋਟੋ ਫੋਟੋ ਖਿੱਚਣੀ ਪੈਂਦੀ ਹੈ ਨਾ, ਆਪ ਆਪਣੀ ਵੀਡੀਓ ਵਾਡੀਓ ਕਈ ਵੇਲੇ ਬਣਾਉਣੀ ਪੈਂਦੀ ਹੈ ਤੇ ਸਾਡੇ ਕੋਲ ਡਿਸਪਲੇ ਕਰਨ ਵਾਸਤੇ ਕੁਛ ਵੀ ਨਹੀਂ ਹੈਗਾ। ਹਾਂਜੀ, ਤੁਸੀਂ ਕੀ ਕਹਿੰਦੇ ਜੀ, ਕੀ ਕਹਿੰਦੇ ਜੀ ਬਹੂ? ਆ ਜਾਓ ਚੁੱਕ ਕੇ, ਆ ਜਾਓ ਆ ਜਾਓ, ਆ ਵੇਖੋ ਆ ਵੇਖੋ ਆ ਵੇਖੋ ਗੁੱਗੂ ਜਿਹਾ ਕੀ ਕਰਦਾ ਸੀ? ਮੰਮੀ ਸਬਜ਼ੀ ਨਹੀਂ ਪਾਉਂਦੀ, ਨਹੀਂ ਪਾਉਂਦੀ ਸਬਜ਼ੀ, ਮੰਮੀ ਬੈਠੀ ਆ ਵੇਖੋ। ਤੇ ਕੰਨ ਨੂੰ ਵੀ ਖੁਰਕ ਹੁੰਦੀ ਆ ਨਾ, ਡਾਕਟਰ ਨੂੰ ਦਿਖਾਉਂਦੇ ਆ। ਕਹਿੰਦੇ ਤਾਂ ਆ ਜਾਓ ਆ ਜਾਓ ਆ ਜਾਓ ਆ ਜਾਓ। ਲੈ ਵੀ ਪਹਿਲਾਂ ਆਪਾਂ ਮਾਰਾਂਗੇ ਇਹਨੂੰ ਪਾਣੀ। ਪਾਣੀ ਤਾਂ ਮਾਰਾਂਗੇ, ਮੈਂ ਕਿਹਾ ਪਹਿਲਾਂ ਨਾ ਇਹਦਾ ਜਿਹੜੀ ਰੇਤ ਹੈ ਨਾ ਉਹ ਥੋੜ੍ਹੀ ਜਿਹੀ ਸੈੱਟ ਜਿਹੀ ਹੋ ਜੇ, ਉੱਦਾਂ ਤੇ ਰੇਤ ਹੀ ਰੇਤ ਆਈ ਜਾਣੀ ਹੈ ਤਾਂ ਕੋਰੀ ਕੰਧ ਤੇ ਪੇਪਰ ਲੱਗਦਾ ਨਹੀਂ ਨਾ। ਆ ਤੇ ਆਪਾਂ ਹੁਣ ਚਲੋ ਪਹਿਲਾਂ ਪੱਟੀ ਵੈ ਪੱਟੀ ਲੱਗੀ ਹੋਵੇ ਤਾਂ ਉਹ ਬੈਸਟ ਰਹਿੰਦਾ ਵਾ, ਤੇ ਤਾਂ ਕਰਕੇ ਆ ਮੈਂ ਕਿਹਾ ਥੋੜ੍ਹੀ ਤਰਜੀ ਕਰ ਲਈਏ, ਫਿਰ ਬਾਅਦ ਵਿੱਚ ਫਿਰ ਕੋਈ ਬਾਅਦ ਵਿੱਚ ਗਲੂ ਲਾਉਂਦੇ ਫਿਰ ਇਹਨੂੰ।
ਇਹ ਲੱਗੇ ਨੇ ਵਾਲਪੇਪਰ ਲਾਉਣ ਕੰਧ ਨੂੰ ਸਾਹਮਣੇ। ਵੇਖੋ ਕਿੰਨਾ ਖਲਾਰਾ ਪਾਇਆ। ਲੱਗ ਜੂਗਾ।
ਹੈਂ
ਹੂੰ।
ਲੱਗਾ ਥੋੜਾ ਕੇ ਦਸ ਮਿੰਟ ਲੱਗਣੇ।
ਮੈਂ ਲੱਗੀ ਹੁਣ ਰੋਟੀ ਬਣਾਉਣ।
ਕੀ ਬਣਾਉਣ ਲੱਗੇ?
ਮੈਂ ਸੋਚਣ ਦੀ ਕੀ ਬਣਾਵਾਂ, ਤੁਸੀਂ ਦੱਸੋ।
ਬੈਂਗਣ ਵੀ ਲਿਆਂਦੇ ਆ, ਬੈਂਗਣ ਵੀ ਆ ਤੇ ਕੱਦੂ ਵੀ ਕਿ ਨਹੀਂ?
ਹੂੰ।
ਉਸ ਵਿੱਚ ਮੂੰਗਰੇ ਖਰਾਬ ਹੋਣੇ, ਕੱਲ੍ਹ ਦੇ ਲਿਆਂਦੇ, ਮੂੰਗਰੇ ਬਣਾ ਲਾ ਆਲੂ ਪਾ ਕੇ।
ਹੂੰ। ਠੀਕ ਹੈ।
ਜੀ ਫੈਵੀਕੋਲ ਲਾ ਕੇ ਤੇ ਪਹਿਲਾ ਰੋਲ ਜੋੜਤਾ ਸੀ, ਪਹਿਲਾ ਪੀਸ ਜਿਹੜਾ ਵੱਢਿਆ। ਮਾੜੇ ਮੋਟੇ ਚ ਬੱਬਲ ਆਉਣੇ ਆਉਣੇ, ਕਿਉਂਕਿ ਇਹ ਦੂਜੀ ਥੱਲੇ ਪੱਟੀ ਨਹੀਂ ਨਾ ਲੱਗੀ, ਵਾਲ ਪੱਟੀ ਲੱਗੀ ਹੋਵੇ ਫਿਰ ਥੋੜ੍ਹੀ ਜਿਹੀ ਫਿਨਿਸ਼ਿੰਗ ਜ਼ਿਆਦਾ ਆ ਜਾਂਦੀ। ਇਹ 'ਚ ਫਿਨਿਸ਼ਿੰਗ ਦਾ ਆਪਸ਼ਨ ਥੋੜ੍ਹਾ ਜਿਹਾ, ਥੋੜ੍ਹੇ ਘੱਟ ਵਾ, ਜ਼ਿਆਦਾ ਨਹੀਂ, ਥੋੜ੍ਹੇ ਆਪਸ਼ਨ ਘੱਟ ਵਾ ਇਹ 'ਚ। ਬਾਕੀ ਚਲੋ ਕੋਈ ਗੱਲ ਨਹੀਂ। ਕੈਮਰੇ 'ਚ ਜ਼ਿਆਦਾ ਲੱਗਦੇ ਬੱਬਲ, ਉੱਦਾਂ ਨਹੀਂ ਲੱਭਦੇ, ਉੱਦਾਂ ਘੱਟ ਲੱਭਦੇ।
ਆਹ ਵਾਲਪੇਪਰ ਇਹਨਾਂ ਨੇ ਲਾ ਦਿੱਤਾ, ਹੁਣ ਸਫਾਈ ਕਰਦੇ ਪਏ। ਨੀਚੇ ਉਹ ਡਿੱਗਾ ਹੋਇਆ ਨਾ ਫੈਵੀਕੋਲ, ਅੰਦਰ ਕਰ ਫਤਿਹ ਰੌਲਾ ਪਾਉਣ ਡਿਆ। ਮੈਂ ਕਿਹਾ ਇੱਧਰ ਨੂੰ ਕਰਾ ਦੋ, ਹੁਣ ਚੁੱਕ ਕੇ ਵਿੱਚ।
ਕੀ ਨਹੀਂ ਕਿੱਧਰ ਨੂੰ? ਇੱਧਰ ਨੂੰ ਕਿਉਂ?
ਆਹ ਆਹ ਕੀ ਕਰਤਾ ਯਾਰ।
ਬਾਕੀ ਅਜੇ ਹੋਣਾ ਵੀ ਬਾਕੀ। ਇੱਥੇ ਨਾ ਸਾਈਡ ਤੇ ਆਪਾਂ ਲਾਵਾਂਗੇ ਕੋਈ ਗ੍ਰੀਨ ਵਾਲਾ ਘਾਹ ਲਿਆ ਕੇ ਚਾਹੇ ਨਾ, ਉਹਦੇ ਚ ਲੈਟ ਸ਼ੈਟ ਲਾ ਕੇ ਥੋੜ੍ਹੀ ਡਿਸਪਲੇ ਤਿਆਰ ਕਰ ਲਾਂਗੇ, ਕਿਉਂਕਿ ਫੋਟੋ ਸ਼ੂਟ ਵਗੈਰਾ ਕਰਨਾ ਹੁੰਦਾ ਅਸੀਂ ਆਪਣਾ, ਪਹਿਲੇ ਵੀਡੀਓ ਵਾੜੀ ਬਣਾਉਣੀ ਹੁੰਦੀ, ਕੋਈ ਡਿਸਪਲੇ ਨਹੀਂ ਹੈਗੀ ਕੋਈ ਵੀ, ਕਿਉਂਕਿ ਹਰ ਜਗ੍ਹਾ ਵੇਖੋ ਆ ਇੱਦਾਂ ਇੱਕ ਅੱਧਾ ਕਮਰਾ ਤਿਆਰ ਹੋਇਆ ਹੋਵੇ, ਚਲੋ ਤਾਂ ਵੀ ਆ।
ਹਮ।
ਚਲੋ ਕੋਈ ਨਹੀਂ, ਹੌਲੀ ਹੌਲੀ ਮਹਾਰਾਜ ਕਰੂਗਾ ਕਿਰਪਾ, ਗੁਰੂ ਰਾਮਦਾਸ। ਫੁਲਕੇ ਲਾ ਲਾ ਗਾ ਯਾਰ, ਕੀ ਸੈਂਟਰ ਹੀ ਸੈਂਟਰ ਵਾ। ਇਹ ਆਪਾਂ ਲਿਆਂਦਾ ਸੀ ਰੋਲ ਪੰਜ ਸੌ ਰੁਪਏ ਦਾ ਅੰਮ੍ਰਿਤਸਰੋਂ, ਬਹੁਤ ਹੀ ਵਧੀਆ ਜੋੜ। ਪਹਿਲਾਂ ਤਾਂ ਇਹ ਜੁੜਦਾ ਨਹੀਂ ਪਿਆ, ਕਿਉਂਕਿ ਇਹ ਤੇ ਰੇਤਲੀ ਦੀਵਾਰ ਤੇ ਜੁੜਦਾ ਨਹੀਂ ਪਿਆ, ਪਰ ਬੜੀ ਮੁਸ਼ਕਲ ਜੋੜਿਆ। ਇਕੱਲਾ ਫੈਵੀਕੋਲ ਲਾ ਕੇ ਨਾ ਉਹਦੇ ਚਿਪਕਾਇਆ, ਜੇ ਚਿਪਕਿਆ ਰਹੂਗਾ। ਤੇ ਵੈਸੇ ਕਿਸੇ ਨੇ ਲਾਉਣਾ ਹੋਵੇ ਤੇ ਪਹਿਲਾਂ ਪੱਟੀ ਕਰਵਾ ਕੇ ਤੇ ਫੇਰ ਹੀ ਫਿਲਹਾਲ ਬੁਨਿਆਦ ਪੇਪਰ ਦੀ। ਬਾਕੀ ਬਾਕੀ ਯੂਵੀ ਸ਼ੀਟ ਬੈਸਟ ਵਾ, ਜੇ ਕਿਤੇ ਕਰਾਉਣੀ ਆ ਤੇ ਮੇਰਾ ਨੰਬਰ ਆ ਰਿਹਾ ਵਾ। ਤੇ ਮੇਰੇ ਨੰਬਰ ਤੇ ਮੈਸੇਜ ਕਰ ਸਕਦੇ। ਕਿਵੇਂ ਦਾ ਲੱਗੀ ਡਿਸਪਲੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲੈ ਵੀ ਮੈਂ ਤਾਂ ਲੱਗਾ ਸੀ ਨਹਾਉਣ, ਚਲੋ ਫਿਰ ਨਹਾ ਕੇ ਸਵੇਰੇ ਲਵਾਂਗੇ ਹੁਣ।
ਖਾ ਲਓ ਰੋਟੀ। ਸਵੇਰੇ ਨਹਾ ਲਿਓ ਕਿਉਂਕਿ ਤੇ
ਬਣਾਇਆ ਕੀ ਹੈ? ਇੱਥੇ ਦੁੱਧ
ਤੇ ਆਲੂ ਤੇ ਉਹ
ਯਾਰ ਬਣਾ ਹੀ ਲੈਣਾ ਸੀ ਕੁਛ। ਆਪੇ ਕਹਿੰਦੀ ਰਾਇਤਾ ਲੱਗੀ ਬਣਾਉਣ।
ਕਾਹਦਾ ਬਣਾਉਣਾ? ਮੈਂ ਤੇ ਆਖਿਆ ਬਣਾ ਦੋਗੇ?
ਝੂਠ ਹੀ ਬੋਲੀ ਜਾਣਾ। ਰਾਇਤਾ ਨਹੀਂ ਹੁਣ ਬਣਨਾ, ਉੱਤੋਂ ਬਾਰਾਂ ਉੱਤੋਂ ਟ- ਵੱਜਣ ਡੇ ਟਾਈਮ ਵੀ ਉੱਤੋਂ ਵੇਖ, ਬਾਰਾਂ ਤੋਂ ਵੱਜ ਗਏ ਤਾਂ ਰਾਇਤੇ ਲੱਭਣ ਡੇ। ਹੁਣ ਏਦਾਂ ਮੈਂ ਪਕੌੜੀਆਂ ਪਾ ਦੇਣਾ ਦਹੀਂ 'ਚ।
ਚੱਲ ਪਵਾ ਦੋ।